ਕੀ ਅੱਜ ਘਟਨਾ ਕਰਨ ਵਾਪਰਿਆ ਅੱਜ ਜਿਹੜੀ ਘਟਨਾ ਕਰਨ ਹੈ ਆ 8325 ਨੂੰ ਖੱਬੇ ਰਾਜਪੂਤਾਂ ਪਿੰਡ ਦੇ ਵਿੱਚ ਫੁੱਟਬਾਲ ਦਾ ਮੈਚ ਸੀ ਗਰਾਊਂਡ ਦੇ ਵਿੱਚ ਉਹ ਜਦੋਂ ਸਾਰੀਆਂ ਟੀਮਾਂ ਨੇ ਕੰਪਲੀਟ ਹੋ ਗਏ ਮੈਚ ਤੇ ਸ਼ਾਮ ਨੂੰ ਆਪਣਾ ਇਨਾਮ ਵੰਡ ਸਮਾਰੋਹ ਚੱਲ ਰਿਹਾ ਸੀ ਤੇ ਉੱਥੇ ਇਸ ਪਿੰਡ ਦਾ ਗੁਰਪ੍ਰੀਤ ਸਿੰਘ ਫੌਜੀ ਆ ਜਿਹੜਾ ਫੌਜ ਦੇ ਵਿੱਚ ਸੀ ਉਹ ਵੀ ਚੰਗਾ ਪਲੇਅਰ ਆ ਉਹਨੂੰ ਪਿੰਡ ਵਾਲੀ ਟੀਮ ਨੇ ਉਹਨੂੰ ਬੁਲਾਇਆ ਸੀ ਉਹ ਆਪਣੇ ਉੱਥੋਂ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਇੱਥੇ ਆਇਆ ਸੀ ਇਸੇ ਪਿੰਡ ਦਾ ਇੱਕ ਅਮਰ ਹੈਗਾ ਇਹ ਦੋਨੇ ਪਹਿਲਾਂ ਕਿਤੇ ਇਕੱਠੇ ਪੜ੍ਹਦੇ ਵੀ ਰਹੇ ਆ ਆਪਸ ਵਿੱਚ ਇਹਨਾਂ ਦੀ ਕੋਈ ਪੁਰਾਣੀ 5-7 ਸਾਲ ਪਹਿਲਾਂ ਦੀ ਕੋਈ ਆਪਸੀ ਟੁੱਟ ਟੁੱਟਿਆ ਸੀ ਇੱਕ ਦੂਜੇ ਨੂੰ ਤੇ ਉਹ ਉਹਦੇ ਮਨ ਦੇ ਵਿੱਚ ਸੀਗਾ ਵੀ ਮੈਂ ਇਹਨੂੰ ਸਭ ਕੁਝ ਸਿਖਾਉਣਾ ਉਹਨੇ ਕੀ ਕੀਤਾ ਇਹ ਬੰਦੇ ਹਾਇਰ ਕਰਕੇ ਅਮਰ ਨੇ ਜੋ ਕਿ ਅੱਜ ਦੀ ਡੇਟ ਤੋਂ ਬਾਹਰ ਹੈਗਾ ਤੇ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਫਾਇਰਿੰਗ ਕਰਵਾਈ ਇਹ ਜਿਹਦੇ ਨਾਲੇ ਗੁਰਪ੍ਰੀਤ ਵੀ ਇੰਜਰਡ ਹੋਇਆ ਸੀ ਜਿਹੜਾ ਫੌਜ ਦਾ ਮੁੰਡਾ ਤੇ ਇਹ ਨਾਲ ਹੀ ਉਹ ਤੇ ਲਾਗੇ ਖੜਾ ਸੀਗਾ ਗੁਰਸੇਵਕ ਸਿੰਘ ਇਹ 14-15 ਸਾਲ ਦਾ ਸੀ ਨੰਗਲੀ ਪਿੰਡ ਪਿੰਦਾ ਸਾਡੇ ਮਹਿਤਿਆ ਥਾਣੇ ਦੇ ਵਿੱਚ ਹੀ ਤੇ ਤਿੰਨ ਭਰਾਵਾਂ ਦਾ ਪਿੰਨਾ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ ਉਹਦੀ ਮੌਕੇ ਤੇ ਹੀ ਇੱਥੇ ਇੰਜਰਡ ਹੋ ਗਿਆ ਸੀ ਤੇ ਡੈਥ ਹੋ ਗਈ ਸੀ ਗੋਲੀ ਲੱਗਣ ਤੇਰਾ ਉਹਦੇ ਵਿੱਚ ਅਸੀਂ ਪਰਚਾ ਰਜਿਸਟਰਡ ਕੀਤਾ ਸੀ ਪਰਚਾ ਰਜਿਸਟਰਡ ਕਰਨ ਤੋਂ ਜਿਹੜਾ ਮੇਨ ਸੀਗਾ ਮੋਟਰਸਾਈਕਲ ਚਲਾਉਣ ਵਾਲਾ ਤਾਂ ਅਸੀਂ ਪਹਿਲੇ ਰਾਉਂਡ ਅਪ ਕਰ ਲਿਆ ਇਹ ਸੀਗਾ ਕਰਨ ਚਵੰਡਾ ਦੇਵੀ ਦਾ ਰਹਿਣ ਵਾਲਾ ਇਹ ਇਹ ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮੈਂ ਤੁਹਾਨੂੰ ਇਹ ਅਮਰਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲ ਸੀ ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ ਉਹਦੀ ਜ਼ਮਾਨਤ ਦੇ ਲਈ ਕੋਈ ਕਾਗਜ਼ ਪੱਤਰ ਲੈਣ ਆਇਆ ਸੀ ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ 7:00 ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇੱਕ ਮੋਟਰਸਾਈਕਲ ਇਧਰੋਂ ਆਇਆ ਇਹਨਾਂ ਨੂੰ ਰੋਕਿਆ ਇਹ ਸਾਡੇ ਮਲਾਜ਼ਮ ਦੋ ਉੱਥੇ ਖੜੇ ਸੀ ਲੇਕਿਨ ਇਹਨਾਂ ਨੇ ਉਹਦੇ ਉੱਪਰ ਨੇ ਤੇਜ਼ ਕਰਕੇ ਅੱਗੇ ਲੰਘਿਆ ਪਰ ਅਗਲੇ ਮਲਾਜ਼ਮ ਅੱਗੇ ਹੋ ਗਏ ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ ਸਪਲੈਂਡਰ ਬਿਨਾ ਨੰਬਰ ਤੋਂ ਸੁੱਟ ਕੇ ਸਾਰੀ 9mm ਦਾ ਪਿਸਤਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਅੱਗੋਂ ਇਹਨਾਂ ਨੇ ਵਾਰਨਿੰਗ ਵੀ ਦਿੱਤੀ ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਸਾਡੀ ਟੀਮ ਦੇ ਉੱਤੇ ਕੀਤੇ ਪਰ ਚਲੋ ਬਚਾਅ ਹੋ ਗਿਆ ਸਾਡੇ ਸਾਰੇ ਐਸਐਚਓ ਸਾਹਿਬ ਚੌਂਕੀ ਇੰਚਾਰ ਇਹਨਾਂ ਨੇ ਆਪਣੇ ਬਚਾ ਲਈ ਫਿਰ ਚੌਂਕੀ ਇੰਚਾਰ ਨੇ ਆਪਣੇ ਦੋ ਫਾਇਰ ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਰਾਉਂਡ ਅਪ ਕਰ ਲਿਆ ਇਹਨੂੰ ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬਕ ਵਾਲਾ ਸਾਹਿਬ ਭੇਜ ਦਿੱਤਾ ਹਸਪੀਟਲ ਇਹ ਮਤਲਬ ਇਹੀ ਹੈ ਇਹ ਇਹ ਸਾਡਾ ਹੁਣ ਪੂਰੇ ਦਾ ਪੂਰਾ ਕੇਸ ਇਹਦਾ ਟ੍ਰੇਸ ਹੋ ਗਿਆ ਜੀ ਇਹ ਇਹਦੇ ਵਿੱਚ ਸਰ ਹੋਰ ਵੀ ਕੋਈ ਨਾਮ ਜਦ ਦਿਖਾ ਕੇ ਬਾਕੀ ਕੀ ਅਜੇ ਬਾਕੀ ਹੁਣ ਇਹਦੇ ਤੋਂ ਗਾਂ ਪੁੱਛਾਂਗੇ ਵੀ ਕੌਣ ਕੌਣ ਬੰਦਾ ਹੈਗਾ ਉਦਾਂ ਤਾਂ ਇਹਦੇ ਵਿੱਚ ਅਮਰ ਹੈਗਾ ਉਦੀ ਮਾਤਾ ਸੀ ਉਹ ਅਸੀਂ ਅਰੈਸਟ ਕਰ ਲਏ ਆ ਹੋਰ ਬੰਦੇ ਜਿਹੜੇ ਸੀ ਸਾਰੇ ਅਰੈਸਟ ਹੋ ਚੁੱਕੇ ਆ ਹੁਣ ਅਗਲੀ ਗਾਂ ਦੀ ਪੁੱਛ ਗਿਛ ਤੇ ਇਹ ਦੱਸੂਗਾ ਕਿਉਂਕਿ ਮੇਨ ਸ਼ੂਟਰ ਇਹ ਸੀ ਗੋਲੀਆਂ ਉਦਣ ਇਹਨੇ ਮਾਰੀਆਂ ਸੀ ਠੀਕ ਹੈ ਧੰਨਵਾਦ